ਕਿਸਾਨ ਭਰਾਵੋ, ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ ਨੇ। ਕਿਸਾਨ ਭਰਾਵੋ, ਇਹ ਆਪਣੀਆਂ ਹੁਣ ਜੀਰੀਆਂ ਜਿਹੜੀਆਂ ਦੇਖੋ ਜਮਾਂ ਜੋਬਨ ਤੇ ਨੇ ਜੀ। ਪ੍ਰਮਾਤਮਾ ਨੇ ਇੰਨੀ ਵੱਡੀ ਮਿਹਰ ਰੱਖੀ ਤੇ ਆਪਣੀਆਂ ਫਸਲਾਂ ਪੂਰਾ ਵਧੀਆ ਜਿਵੇਂ ਆਪਾਂ ਚਾਹੁੰਦੇ ਤੇ ਉਸੇ ਲੋਟ ਫਸਲਾਂ ਨੇ ਗਰੋਥ ਕੀਤੀ ਆ। ਪਰਮਾਤਮਾ ਦੀ, ਬਾਬੇ ਨਾਨਕ ਦੀ ਵੱਡੀ ਮਿਹਰਬਾਨੀ ਇਹਦੇ ਵਿੱਚ ਰਹੀ ਆ। ਤੇ ਅਗਲੀ ਗੱਲ ਜਿਹੜੀ ਹੁਣ ਆਪਾਂ ਜੀਰੀਆਂ ਪੱਕਣ ਤੋਂ ਜਦੋਂ ਵੱਢਾਂਗੇ, ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨ ਭਰਾਵੋ, ਜੀਰੀਆਂ ਆਪਣੀਆਂ ਸਾਰੀਆਂ ਵਿਕਣਗੀਆਂ, ਕੋਈ ਨਹੀਂ ਵਾਧੂ ਅਫਵਾਹਾਂ ਨੇ ਵੀ ਇਹ ਵਿਕਦੀ ਨਹੀਂ, ਐ ਹੋ ਜੂ, ਕੱਲਾ ਦਾਣਾ ਦਾਣਾ ਚੱਕਿਆ ਜਾਊ ਭਰਾਵੋ। ਇੰਨਾ ਕੋਈ ਭਾਰਤ ਲਵੇ ਬਾਹਲਾ ਵੱਡਾ ਭੰਡਾਰ ਨਹੀਂ ਹੈ। 40% ਜੀਰੀ ਬਾਸਮਤੀ ਲੱਗ ਗਈ, ਬਾਕੀ 60% ਜੀਰੀ ਆ। ਉਹ ਜੀਰੀ ਭਰਾਵੋ ਪਿਛਲੇ ਸਾਲ ਨਾਲੋਂ ਅੱਧੀ ਜੀਰੀ ਰਹਿ ਗਈ ਸ਼ੈਲਰਾਂ ਲਵੇ। ਇਸ ਕਰਕੇ ਜੀਰੀ ਸਾਰੀ ਵਿਕੂ, ਸਰਕਾਰ ਵੀ ਲਊਗੀ। ਪਰ ਮੇਰਾ ਵੀਰ ਇੱਕ ਧਿਆਨ ਰੱਖਿਓ, ਆਹ ਚੀਜ਼ ਦਾ ਕਿਸਾਨਾਂ ਨੂੰ ਧਿਆਨ ਰੱਖਣਾ ਪਊ। ਕੋਈ ਮੇਰਾ ਵੀਰ ਜੀਰੀ ਕੋਈ ਹਰੀ ਨਾ ਵੱਢੇ, ਬਿਲਕੁਲ ਸੁਕਾ ਕੇ ਸੁੱਕਾ ਮਾਲ ਲੈ ਕੇ ਆਓ ਭਰਾਵੋ, ਤੁਹਾਡੀ ਫਸਲਾਂ ਵਿਕਣਗੀਆਂ। ਆਪਾਂ ਵੀ ਥੋੜ੍ਹਾ ਜਿਹਾ ਧਿਆਨ ਰੱਖੀਏ, 6 ਮਹੀਨਿਆਂ ਦੀ ਆਪਣੀ ਕਮਾਈ ਹੁੰਦੀ ਆ, ਵੱਢ ਕੇ ਆਪਾਂ ਹਰੀ ਮੰਡੀ 'ਚ ਡੇਗ ਦਿੰਦੇ ਹਾਂ, ਉਹ ਫਿਰ ਸਾਰਿਆਂ ਨੂੰ ਘਾਟਾ ਪੈਂਦਾ ਭਰਾਵੋ। ਆਪਾਂ ਨੂੰ ਵੀ ਪੈ ਗਿਆ, ਆੜ੍ਹਤੀ ਨੂੰ ਵੀ ਪੈ ਗਿਆ ਤੇ ਸੈਲਰ ਵਾਲੇ ਨੂੰ ਪੈ ਗਿਆ। ਇਸ ਕਰਕੇ ਆਪਦੀ ਪੱਕੀ ਫਸਲ ਵੱਢੋ ਭਰਾਵੋ। ਜੇ ਨਹੀਂ ਯਕੀਨ ਆਉਂਦਾ ਤਾਂ ਇੱਕ ਕਿੱਲਾ ਸੁੱਕਾ ਵੱਢ ਕੇ ਦੇਖ ਲਓ, ਪਕਾ ਕੇ ਪੂਰਾ, ਇੱਕ ਕੱਚਾ ਵੱਢ ਕੇ ਦੇਖ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਫਰਕ ਪੈਂਦਾ। ਇਸ ਕਰਕੇ ਬੇਨਤੀ ਕਰਦੇ ਹਾਂ ਭਰਾਵਾਂ ਨੂੰ ਵੀ ਫਸਲ ਪੱਕੀ ਵੱਢਿਓ ਭਰਾਵੋ, ਕੱਚੀ ਨਾ ਵੱਢਿਓ। ਰਿਕਾਰਡ ਆ, ਆਪਣੇ ਦੋ ਆੜ੍ਹਤੀਏ ਪਿੰਡ ਦੇ ਵਿੱਚ ਰਹੇ ਨੇ, ਦੋਨਾਂ ਨੂੰ ਪੁੱਛਿਆ ਜਾਵੇ ਵੀ ਕਿਤੇ ਵੀ ਆਪਣੀ ਹਰੀ ਫਸਲ ਮੰਡੀ ਦੇ ਵਿੱਚ ਨਹੀਂ ਆਈ। ਹੁਣ ਵੀ ਮੇਰੀ ਆੜ੍ਹਤ ਆ, ਉਸ ਨੂੰ ਵੀ ਪੁੱਛਿਆ ਜਾਵੇ ਕਈ ਸਾਲਾਂ ਤੋਂ ਵੀ ਇੱਕ ਵੀ ਸਾਡੀ ਕਿਤੇ ਸਾਡੀ ਜੀਰੀ ਗਿੱਲੀ ਨਹੀਂ ਆਈ। ਪੂਰੀ ਸਰਕਾਰ ਜਿੰਨਾ ਚਾਹੁੰਦੀ ਆ, ਓਨੇ ਮੋਇਸਚਰ ਤੋਂ ਘੱਟ ਆਉਂਦੀ ਆ। ਇਸ ਕਰਕੇ ਇੱਕ ਵੀ ਰਾਤ ਕਿਤੇ ਭਰਾਵੋ ਨਹੀਂ ਕਿਤੇ ਲਾਈ। ਕੀ ਕਹਿਣਾ ਜੇ ਵਿਚੋਖਣ ਕਨੀਓ ਰਹਿ ਜੇ, ਪਰ ਜੀਰੀ ਸੁੱਕੀ ਜਮਾਂ ਪਕਾ ਕੇ ਲੈ ਕੇ ਜਾਂਦੇ ਆ ਭਰਾਵਾਂ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਰੇ ਕਿਸਾਨ ਭਰਾਵਾਂ ਨੂੰ ਦੁਬਾਰਾ ਫੇਰ ਵੀ ਆਪਾਂ ਵੀ ਯਾਰ ਜਿਹੜੀ ਫਸਲ ਕੱਟਾਂਗੇ, ਉਹਨੂੰ ਪੂਰਾ ਪਕਾ ਕੇ ਲੈ ਕੇ ਜਾਵਾਂਗੇ, ਕਿਉਂ ਜਾਣ ਸਾਰ ਆਪਣੀ ਮੰਡੀ 'ਚ ਵਿਕੂਗੀ। ਇਸ ਕਰਕੇ ਬੇਨਤੀ ਕਰਦੇ ਹਾਂ, ਇੰਨੀ ਕੁ ਭਰਾਵੋ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।